ਸਮਾਜ ਅੰਦਰ ਕਈ ਸਮਾਜ ਸੇਵੀ ਸੰਸਥਾਵਾਂ ਵੱਖ-ਵੱਖ ਤਰੀਕੇ ਨਾਲ ਸਮਾਜ ਦੀ ਸੇਵਾ ਕਰ ਰਹੀਆਂ ਹਨ ਅਤੇ ਸਮਾਜ ਦੀ ਸੇਵਾ ਕਰਕੇ ਆਪਣਾ ਆਪਣਾ ਨਾਮਣਾ ਖੱਟ ਰਹੇ ਹਨ ਅਤੇ ਸਮਾਜ ਵਿੱਚ ਸੇਵਾ ਕਰਨ ਵਾਲੇ ਲੋਕ ਆਪਦਾ ਲੋਕ ਅਤੇ ਪਰਲੋਕ ਦੋਨੋਂ ਸੁਧਾਰ ਰਹੇ ਹਨ। ਇਸੇ ਤਰ੍ਹਾਂ ਹੀ ਸਮਾਜ ਵਿੱਚ ਜਿੱਥੇ ਸੰਸਥਾਵਾਂ ਸੇਵਾ ਕਰਦੀਆਂ ਹਨ, ਉੱਥੇ ਕੁਝ ਵਿਅਕਤੀ ਵੀ ਸਮਾਜ ਵਿੱਚ ਸਮਾਜ ਸੇਵਾ ਵਿੱਚ ਲੱਗੇ ਰਹਿੰਦੇ ਹਨ। ਅਜਿਹੇ ਵਿਅਕਤੀ ਹਨ NARESH SACHDEVA, ਵੱਡੇ ਸਮਾਜ ਸੇਵੀ ਅਤੇ ਕੱਪੜੇ ਦਾ ਕੰਮ ਕਰਦੇ ਹਨ, ਜਿਨ੍ਹਾਂ ਵੱਲੋਂ ਰੋਜ਼ਾਨਾ ਕਿਸੇ ਨਾ ਕਿਸੇ ਸਕੂਲ ਜਾ ਕੇ ਸਮਾਜ ਸੇਵਾ ਕੀਤੀ ਜਾਂਦੀ ਹੈ, ਸਰਕਾਰੀ ਹਸਪਤਾਲਾਂ ਵਿੱਚ ਸਮਾਜ ਸੇਵਾ ਕੀਤੀ ਜਾਂਦੀ ਹੈ, ਕਿਸੇ ਧਾਰਮਿਕ ਸਥਲਾਂ 'ਤੇ ਸਮਾਜ ਸੇਵਾ ਕੀਤੀ ਜਾਂਦੀ ਹੈ। ਇਹ ਲਗਾਤਾਰ ਸਮਾਜ ਸੇਵਾ ਦਾ ਕੰਮ ਕਰ ਰਹੇ ਹਨ ਅਤੇ ਅੱਜ ਇਹ ਆਪਣੇ ਪਰਿਵਾਰ ਵੱਲੋਂ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਬਸਤੀ ਹਜੂਰ ਸਿੰਘ ਪੁੱਜੇ, ਜਿੱਥੇ ਇਹਨਾਂ ਵੱਲੋਂ ਲੋੜਵੰਦ ਬੱਚਿਆਂ ਨਾਲ ਗੱਲਬਾਤ ਕੀਤੀ ਗਈ, ਅਧਿਆਪਕਾਂ ਨਾਲ ਗੱਲਬਾਤ ਕੀਤੀ ਗਈ ਅਤੇ ਗੱਲਬਾਤ ਤੋਂ ਬਾਅਦ ਇਹਨਾਂ ਲੋੜਵੰਦ ਬੱਚਿਆਂ ਨੂੰ ਸਕੂਲ ਦੇ ਸਟਾਫ ਅਤੇ ਅਧਿਆਪਕਾਂ ਹੱਥੋਂ ਸਰਦੀ ਤੋਂ ਬਚਣ ਲਈ ਜਰਾਬਾਂ, ਨਵੀਆਂ ਜਰਾਬਾਂ ਵੰਡਾਈਆਂ ਗਈਆਂ ਅਤੇ ਕਿਹਾ ਗਿਆ ਕਿ ਜਿਸ ਨੂੰ ਜਿੰਨੀਆਂ ਜਰਾਬਾਂ ਦੀ ਲੋੜ ਹੈ, ਉਸ ਨੂੰ ਉਨੀਆਂ ਜਰਾਬਾਂ ਦੇ ਦਿੱਤੀਆਂ ਜਾਣ। ਅਤੇ ਵੱਡੀ ਗੱਲ ਇਹ ਰਹੀ ਕਿ ਇਸ ਮੌਕੇ ਸਮੂਹ ਸਟਾਫ ਦੇ ਹੱਥੋਂ ਜਰਾਬਾਂ ਵੰਡਾਈਆਂ ਗਈਆਂ ਅਤੇ ਸਟਾਫ ਦੇ ਵਿੱਚ ਵੀ ਜਰਾਬਾਂ ਦਿੱਤੀਆਂ ਗਈਆਂ ਅਤੇ ਕਿਹਾ ਗਿਆ ਕਿ ਜਲਦੀ ਹੀ ਇੱਕ ਹਫ਼ਤੇ ਦੇ ਅੰਦਰ ਅੰਦਰ ਇਹਨਾਂ ਲੋੜਵੰਦ ਬੱਚਿਆਂ ਨੂੰ NARESH SACHDEVA ਤੇ ਉਹਨਾਂ ਦੇ ਪਰਿਵਾਰ ਵੱਲੋਂ ਸਰਦੀ ਤੋਂ ਬਚਣ ਲਈ ਪੈਂਟਾਂ ਵੀ ਦਿੱਤੀਆਂ ਜਾਣਗੀਆਂ ਅਤੇ ਹਰੇਕ ਤਰ੍ਹਾਂ ਦਾ ਹੋਰ ਵੀ ਕੋਈ ਸਮਾਜ ਸੇਵਾ ਦਾ ਕੰਮ ਉਹਨਾਂ ਦੇ ਜ਼ਿੰਮੇ ਲੱਗੇਗਾ, ਉਹ ਪਹਿਲ ਦੇ ਆਧਾਰ ਤੇ ਨਿਰਵਿਘਨ ਬਿਨਾਂ ਭੇਦਭਾਵ ਕਰਨਗੇ। ਇਸ ਮੌਕੇ ਬੋਲਦੇ ਹੋਏ ਸਕੂਲ ਪ੍ਰਿੰਸੀਪਲ ਅਤੇ ਸਕੂਲ ਸਟਾਫ ਨੇ NARESH SACHDEVA ਵੱਲੋਂ ਕੀਤੇ ਜਾ ਰਹੇ ਸਮਾਜ ਸੇਵਾ ਕੰਮਾਂ ਦੀ ਸ਼ਲਾਘਾ ਕੀਤੀ ਅਤੇ ਕਿਹਾ ਕਿ ਉਹ ਤੇ ਉਹਨਾਂ ਦਾ ਪਰਿਵਾਰ ਜੋ ਸਮਾਜ ਸੇਵਾ ਦਾ ਕੰਮ ਕਰ ਰਿਹਾ ਹੈ, ਉਹ ਵੱਡਾ ਤਾਰੀਫ ਦੇ ਕਾਬਲ ਹੈ। ਇਸ ਮੌਕੇ ਬੋਲਦੇ ਹੋਏ NARESH SACHDEVA ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਅੱਜ ਆਪਣੇ ਸਕੂਲ ਦੇ ਵਿੱਚ ਸਮਾਜ ਸੇਵੀ NARESH SACHDEVA ਜੀ ਆਏ ਨੇ। ਇਹਨਾਂ ਨੇ ਲੋੜਵੰਦ ਬੱਚਿਆਂ ਨੂੰ ਜਰਾਬਾਂ ਵੰਡਣ ਦਾ ਪ੍ਰਣ ਕੀਤਾ ਤੇ ਇਹਨਾਂ ਨੇ ਬੱਚਿਆਂ ਨੂੰ ਜਰਾਬਾਂ ਵੰਡੀਆਂ। ਸਾਨੂੰ ਉਮੀਦ ਹੈ ਅੱਗੇ ਵੀ ਇਹ ਟਾਈਮ ਟੂ ਟਾਈਮ ਜਿਹੜੇ ਗਰੀਬ ਬੱਚਿਆਂ ਦੀ, ਲੋੜਵੰਦ ਬੱਚਿਆਂ ਦੀ ਸਹਾਇਤਾ ਕਰਦੇ ਰਹਿਣਗੇ।
ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ ਹੋ, ਤੁਹਾਡੇ ਸਕੂਲ ਅੱਜ ਇਸ ਤਰ੍ਹਾਂ ਦਾ ਕੰਮ ਕੀਤਾ ਜਾ ਰਿਹਾ?
ਸਮਾਜ ਸੇਵੀ NARESH SACHDEVA ਜੀ ਤੇ ਇਹਨਾਂ ਦੇ ਪਰਿਵਾਰ ਵੱਲੋਂ ਜੇ ਵੱਡਾ ਉਪਰਾਲਾ ਕੀਤਾ ਗਿਆ ਹੈ, ਲੋੜਵੰਦ ਬੱਚਿਆਂ ਵਾਸਤੇ ਸਰਦੀ ਦੇ ਮੌਸਮ ਵਿੱਚ ਜੁਰਾਬਾਂ ਵੰਡੀਆਂ ਗਈਆਂ ਨੇ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਅੱਗੇ ਤੋਂ ਵੀ ਇਹ ਲੋੜਵੰਦ ਬੱਚਿਆਂ ਦੀਆਂ ਜ਼ਰੂਰਤਾਂ ਪੂਰੀਆਂ ਕਰਦੇ ਰਹਿਣਗੇ।
ਤੁਹਾਡਾ ਸ਼ੁਭ ਨਾਮ ਜੀ? ਮੈਮ ਨੇ ਦੱਸਿਆ ਵੀ ਸਮਾਜ ਸੇਵਾ ਦੇ ਕੰਮ 'ਚ ਲੱਗੇ ਹੋ, ਅੱਜ ਇੱਕ ਸਮਾਜ ਸੇਵਾ ਕਰ ਰਹੇ ਹੋ, ਕਿਸ ਤਰ੍ਹਾਂ ਦੀ ਸਮਾਜ ਸੇਵਾ ਹੈ ਤੇ ਉਹਨਾਂ ਵੱਲੋਂ ਅੱਗੇ ਵੀ ਡਿਮਾਂਡ ਕੀਤੀ ਗਈ ਹੈ ਵੀ ਅੱਗੇ ਵੀ ਉਹਨਾਂ ਬੱਚਿਆਂ ਨੂੰ ਇਸ ਤਰ੍ਹਾਂ ਮਦਦ ਕੀਤੀ ਜਾਵੇ।
ਮੈਨੂੰ ਬਹੁਤ ਸ਼ੌਕ ਹੈਗਾ ਜੀ ਵੀ ਇਹਨਾਂ ਸਕੂਲਾਂ ਦੇ ਵਿੱਚ ਲੋੜਵੰਦ ਬੰਦੇ ਬੱਚੇ ਜਿਹੜੇ ਨੰਗੇ ਪੈਰੀਂ ਫਿਰਦੇ ਨੇ, ਨਹੀਂ ਪਾ ਸਕਦੇ, ਉਹਨਾਂ ਨੂੰ ਗਰਮ ਬੂਟ, ਜੁਰਾਬਾਂ, ਕੋਟੀਆਂ, ਸਵੈਟਰ ਮੈਂ ਸਾਰੇ ਸਕੂਲਾਂ 'ਚ ਵੰਡਣ ਜਾਂਦਾ ਰਹਿੰਦਾ। ਜ਼ਿਆਦਾਤਰ ਤਾਂ ਮੈਂ ਇੱਕ ਜੋਤ ਪਬਲਿਕ ਸਕੂਲ ਦੇ ਵਿੱਚ ਹੀ ਪ੍ਰੋਗਰਾਮ ਸਾਰੇ ਕਰਦਾ। ਇਹ ਹੁਣ ਬੱਤਰਾ ਸਾਹਿਬ ਨੇ ਕਿਹਾ ਸੀ ਵੀ ਸਾਡੇ ਸਕੂਲ ਵੀ ਆਓ ਤੇ ਉੱਥੇ ਦਿਓ ਬੱਚਿਆਂ ਨੂੰ। ਇਹਨਾਂ ਬੱਚਿਆਂ ਨੂੰ ਆਪਾਂ ਹੁਣ ਦੇ ਚੱਲੇ ਹਾਂ ਜੁਰਾਬਾਂ। ਇਸ ਠੰਡ ਤੋਂ ਬੱਚੇ ਬਚੇ ਰਹਿਣਗੇ ਔਰ ਸਾਨੂੰ ਮਨ ਨੂੰ ਬਹੁਤ ਖੁਸ਼ੀ ਹੋਵੇਗੀ। ਇਸ ਤਰ੍ਹਾਂ ਸਮਾਜ ਸੇਵਾ ਅਸੀਂ ਹੋਰ ਵੀ ਬੰਦੇ ਕੋਈ ਇਸ ਤਰ੍ਹਾਂ ਜਾਗਣ ਵੀ ਸਮਾਜ ਦੀ ਸੇਵਾ ਕਰਦੇ ਰਹਿਣ।
ਸਕੂਲ ਵੱਲੋਂ ਇਹ ਮੰਗ ਕੀਤੀ ਗਈ ਹੈ, ਬੱਚਿਆਂ ਨੂੰ ਜਿਵੇਂ ਕੋਟੀਆਂ ਤੇ ਸ਼ੂਜ਼ ਦੀ ਵੀ ਲੋੜ ਹੈ, ਕਿ ਉਸ ਤਰ੍ਹਾਂ ਦਾ ਕੰਮ ਕੀਤਾ ਜਾਏਗਾ?
ਤਾਂ ਇਹਨਾਂ ਨੂੰ ਆਪਾਂ ਆਗਾ ਪੈਂਟਾਂ ਦੇਵਾਂਗੇ ਜੀ। ਇਹਨਾਂ ਬੱਚਿਆਂ ਨੂੰ ਪੈਂਟਾਂ ਦੇ ਦੇ ਜਾਂ ਕੋਟੀਆਂ ਦੇ ਦਿਆਂਗੇ, ਇਸ ਹਫਤੇ ਦੇ ਵਿੱਚ ਵਿੱਚ ਹੀ ਦਿਆਂਗੇ, ਕੋਈ ਦਿੱਕਤ ਵਾਲੀ ਗੱਲ ਕੋਈ ਨਹੀਂ। ਆਪਾਂ ਨੂੰ ਸਮਾਜ ਦੀ ਸੇਵਾ ਕਿਧਰ ਪਿੰਡਾਂ ਕੋਈ ਮਿਲਦੀ ਏ, ਆਪਾਂ ਲੱਗੇ ਰਹਿਣਾ, ਸਮਾਜ ਦੀ ਸੇਵਾ ਲੱਗੇ ਰਹਿੰਦੇ। ਇਹ ਮੇਰੇ ਪਰਿਵਾਰ ਦੀ ਤਰਫੋਂ ਸਾਰੀ ਮੇਰੀ ਸੇਵਾ ਹੁੰਦੀ ਏ। ਮੇਰੇ ਪਰਿਵਾਰ ਦੇ ਕਹਿੰਦੇ ਜਿੰਨਾ ਸੇਵਾ ਕਰਨੀ ਕਰ ਲਓ ਤੁਸੀਂ। ਮੇਰੇ ਕੋਲ ਦੁਕਾਨ ਹੈ ਕੱਪੜੇ ਦੀ, ਮੈਂ ਜਿੰਨਾ ਕੋ ਆਇਆ ਮੈਂ ਵੰਡਣ ਤੇ ਲੱਗਿਆ ਰਹਿਣਾ, ਮੈਨੂੰ ਸ਼ੌਂਕ ਹੈ।
ਜੀ।
ਠੀਕ ਹੈ ਨੇ?
ਜੀ।
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।